ਜੀ।
ਧਰਮੀ ਫੌਜੀ ਰਿਕਸ਼ਾ ਵੀ ਚਲਾਉਂਦੇ ਰਹੇ darbar sahib ਦੇ ਬਾਹਰ, ਅਸੀਂ ਆਪ ਦੇਖੇ ਹੈ। ਤੇ ਤੁਸੀਂ ਧਰਮੀ ਫੌਜੀਆਂ ਦਾ ਅਜੇ ਤੱਕ ਸਵਾਰਿਆ ਹੀ ਕੀ ਹੈ? ਖੁਦ ਰਾਜ ਭਾਗ ਹੰਡਾਏ ਨੇ, ਸੈਂਟਰ 'ਚ ਮਿਨਿਸਟਰੀਆਂ ਹੰਡਾਈਆਂ, ਤੇ ਮੁੱਖ ਮੰਤਰੀ ਕੋਲ ਥੋੜਾ ਕੁਝ ਹੁੰਦਾ ਦੇਣ ਨੂੰ।
ਜੀ।
ਦੇਖੋ ਜੀ, ਸਾਜ਼ਿਸ਼ ਤਾਂ ਰਾਜਨੀਤੀ ਦਾ ਇੱਕ ਪਹਿਲਾ ਮੋਹਰਾ ਹੀ ਹੈ, ਸ਼ਾਮ ਦਾਮ ਦੰਡ ਭੇਦ।
ਜੀ।
ਉਹਨਾਂ ਦਾ ਹੱਕ ਕੰਮ ਹੈ।
ਹਾਂਜੀ।
ਜਦੋਂ ਉਹਨਾਂ ਨੂੰ ਲੱਗ ਰਿਹਾ ਕਿ ਭਾਈ ਮਨਦੀਪ ਸਿੰਘ ਬਹੁਤ ਭਾਰੀ ਮਾਤਰਾ 'ਚ ਵੋਟਾਂ ਲੈ ਕੇ ਜਿੱਤਣਗੇ, ਪਰ ਜਿਹੜੀ ਫੇਲੀਅਰ ਹੋਈ ਹੈ ਨਾ bhagwant mann ਸਾਹਿਬ ਦੀ ਪਾਰਟੀ ਦੀ, ਉਹ ਦੇ ਸਾਹਮਣੇ ਹੈ।
ਜੀ।
ਹੁਣ ਹੜ੍ਹਾਂ ਦੇ ਦੌਰਾਨ ਤਰਨਤਾਰਨ ਦਾ ਹੀ ਏਰੀਆ ਹੜ੍ਹਾਂ ਤੋਂ ਪੀੜਤ ਸੀ।
ਜੀ। ਹਾਂਜੀ।
ਤੁਸੀਂ ਸੂਝਵਾਨ ਹੋ ਕਿ ਕਿੰਨੇ ਪਰਸੈਂਟ ਇਹਨਾਂ ਨੇ ਲੋਕਾਂ ਦੀ ਮਦਦ ਕੀਤੀ, ਪਰਸੈਂਟ ਵੀ ਨਜ਼ਰ ਨਹੀਂ ਆਈ। ਬਹੁਤੀਆਂ ਸੇਵਾਵਾਂ ਤਾਂ ਐਤਕੀ ਲੁੱਟ ਕੇ ਲੈ ਗਏ ਪੰਜਾਬੀ ਸਿੰਗਰ। ਸੋ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦਾ ਕੋਈ ਯੋਗਦਾਨ ਹੜ੍ਹਾਂ ਦੇ ਦੌਰਾਨ ਰਿਹਾ ਹੋਵੇ।
ਹਾਂਜੀ।
ਲੋਕ ਇਹਨਾਂ ਗੱਲਾਂ ਨੂੰ ਵੀ ਸੋਚਦੇ ਆ। ਕੱਲ੍ਹ ਦੀ ਗੱਲ ਹੀ ਹੈ, ਜੇ ਕੋਈ ਬਹੁਤਾ ਸਮਾਂ ਨਹੀਂ ਹੋਇਆ। ਖੁਦ ਹਾਲਾਤ ਵੇਖ ਰਹੀ ਹਾਂ, ਜਾ ਰਹੀ ਹਾਂ ਪਿੰਡਾਂ 'ਚ, ਲੋਕ ਹੱਥਾਂ ਤੇ ਚੱਕ ਲੈਂਦੇ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਦੀ ਵੀ ਲੋੜ ਨਹੀਂ, ਸਾਡੀਆਂ ਵੋਟਾਂ ਬਿਲਕੁਲ ਸਰਦਾਰ ਮਨਦੀਪ ਸਿੰਘ ਨੂੰ ਪੈਣ।
ਜੀ।
ਤੇ ਇਹਨਾਂ ਨੂੰ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਵੀ ਧਰਮੀ ਫੌਜੀ ਜਦੋਂ ਬੈਰਕਾਂ ਛੱਡੀਆਂ ਸੀ, ਉਸ ਗੱਲ ਨੂੰ ਚਾਲੀ ਸਾਲ ਹੋ ਗਏ।
ਜੀ।
ਉਸ ਤੋਂ ਬਾਅਦ ਕਿੰਨੇ ਵਾਰੀ ਤੁਹਾਡੇ ਪਿਤਾ ਜੀ ਮੁੱਖ ਮੰਤਰੀ ਬਣੇ ਰਹੇ? ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਤਾਂ ਹੁਣ ਤਾਜ਼ਾ ਹੀ ਬਣੇ ਰਹੇ ਆ। ਤੁਹਾਡੀ ਬੀਬਾ ਹਰਸਿਮਰਤ ਕੌਰ ਵੱਡੀ ਮਿਨਿਸਟਰ ਬਣੀ ਰਹੀ ਹੈ ਸੈਂਟਰ 'ਚ, ਤੇ ਤੁਸੀਂ ਧਰਮੀ ਫੌਜੀਆਂ ਦਾ ਇੱਕ ਪੈਸੇ ਦਾ ਵੀ ਕਦੇ ਨਹੀਂ ਕੋਈ ਸਵਾਲ ਉਹਨੇ।
ਜੀ। ਹੂੰ।
ਤੇ ਇਹਨਾਂ ਨੂੰ ਪੁੱਛੋ, ਜਦੋਂ ਬੀਬੀ ਖਾਲੜਾ ਜੀ ਖੜੇ ਸੀ ਉਦੋਂ ਤੁਸੀਂ ਉਹਨਾਂ ਦੇ ਮੁਕਾਬਲੇ ਆਪਦਾ ਕੈਂਡੀਡੇਟ ਖੜਾਇਆ।
ਹਾਂਜੀ।
ਬਾਦਲ ਕੇ ਤਾਂ ਪੰਥ ਕਦੇ ਨਾ ਸੀ ਤੇ ਨਾ ਹੈਗੇ ਤੇ ਨਾ ਹੋ ਸਕਦੇ ਨੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਤਰਨਤਾਰਨ ਜਿਮਨੀ ਚੋਣ ਦੀ ਆ ਚੁੱਕੀ ਹੈ। ਸੋ ਗਿਆਰਾਂ ਨਵੰਬਰ ਨੂੰ ਇਲੈਕਸ਼ਨ ਹੋਣ ਜਾ ਰਹੇ ਹੈਗੇ ਨੇ। ਸੋ ਤੁਸੀਂ ਹੈਰਾਨ ਹੋ ਜਾਓਗੇ, ਪੰਜ ਉਮੀਦਵਾਰਾਂ ਵੱਲੋਂ ਆਪਣੇ ਕਾਗਜ਼ ਵਾਪਸ ਲਏ ਗਏ ਹਨ। ਸੋ ਹੁਣ ਪੰਦਰਾਂ ਉਮੀਦਵਾਰ ਮੈਦਾਨ 'ਚ ਲੜਨ ਵਾਸਤੇ ਹੈਗੇ ਨੇ। ਸੋ ਮੁਕਾਬਲਾ ਬੜਾ ਰੋਮਾਂਚਕ ਬਣ ਚੁੱਕਿਆ ਹੈ। ਆਪਣਾ ਆਪਣਾ ਦਾਅਵਾ ਸਭ ਪਾਰਟੀਆਂ ਠੋਕ ਰਹੀਆਂ ਹਨ। ਸੋ ਇੱਕ ਵੱਡਾ ਸਵਾਲ ਹੈ ਕਿ ਖਡੂਰ ਸਾਹਿਬ ਇਲੈਕਸ਼ਨ ਸਮੇਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਨਾਲ ਜੁੜਦਾ ਬੰਦਾ ਖੜਾ ਕੀਤਾ ਗਿਆ ਸੀ। ਸੋ ਹੁਣ ਭਾਈ ਮਨਦੀਪ ਸਿੰਘ ਵਾਰਸ ਪੰਜਾਬ ਦੇ ਨਾਮ ਨਾਲ ਜੁੜਦਾ ਬੰਦਾ ਮਨਦੀਪ ਸਿੰਘ ਆਜ਼ਾਦ ਖੜਾ ਕੀਤਾ ਗਿਆ। ਸੋ ਤੁਸੀਂ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਜੁੜੇ ਨੇ shiromani akali dal ਅੰਮ੍ਰਿਤਸਰ ਦੇ ਸੀਨੀਅਰ ਬੁਲਾਰੇ ਬੀਬੀ ਰਜਿੰਦਰ ਕੌਰ ਜੀ। ਸੋ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੀਬੀ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਨਿਸ਼ਾਨ ਸਿੰਘ ਜੀ।
ਸੋ ਬੀਬੀ ਜੀ, ਸਵਾਲ ਪਹਿਲਾ ਹੈਗਾ ਹੈ ਕਿ ਖਡੂਰ ਸਾਹਿਬ ਜਿਸ ਤਰ੍ਹਾਂ ਮਾਹੌਲ ਬਣਿਆ ਸੀਗਾ, ਭਾਈ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜਿਆ ਸੀਗਾ, ਸੋ ਉਸ ਟਾਈਮ ਵੀ ਇੱਕ ਬੰਦੇ ਦਾ ਨਾਮ ਜਿਹੜਾ ਸੀਗਾ ਅੰਮ੍ਰਿਤਪਾਲ ਸਿੰਘ, ਦੂਜਾ ਨਾਮ ਸੀਗਾ ਮਿਲਦਾ ਜੁਲਦਾ, ਉਦੋਂ ਵੀ ਖੜਾ ਕੀਤਾ ਗਿਆ। ਹੁਣ ਜਿਹੜਾ ਤਰਨਤਾਰਨ ਦੀ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉੱਥੇ ਵੀ ਭਾਈ ਮਨਦੀਪ ਸਿੰਘ ਦੇ ਨਾਮ ਦੇ ਨਾਲ ਜੁੜਦਾ ਇੱਕ ਬੰਦਾ ਮਨਦੀਪ ਸਿੰਘ ਆਜ਼ਾਦ ਤੌਰ ਤੇ ਖੜਾ ਕੀਤਾ। ਤੁਹਾਨੂੰ ਇਹ ਸਾਰੀ ਕਿਵੇਂ ਲੱਗਦੀ ਹੈ ਪਲਾਨਿੰਗ ਜਿਸ ਤਰ੍ਹਾਂ ਇਹ ਕੀਤਾ ਗਿਆ?
ਦੇਖੋ ਜੀ, ਇਹ ਬੌਖਲਾਹਟ ਨਿਸ਼ਾਨੀ ਹੈ। ਸਰਦਾਰ ਮਨਦੀਪ ਸਿੰਘ ਦੀ ਇੱਕ ਪਾਸੜ ਜਿੱਤ ਹੋ ਰਹੀ ਹੈ। ਕੱਲ੍ਹ ਵੀ ਉੱਥੇ ਸੀ, ਸਾਡੀ ਪਾਰਟੀ ਬਹੁਤ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੀ ਹੈ। ਇਹ ਜਿਹੜੀ ਬੁਖਲਾਹਟ ਦੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਲੋਕ ਸਭਾ ਚੋਣ ਜਿੱਤੇ ਸੀ, ਉਦੋਂ ਵੀ ਉਹਨਾਂ ਨੇ ਅੰਮ੍ਰਿਤਪਾਲ ਨਾਂ ਦਾ ਹੀ ਇੱਕ ਵਿਅਕਤੀ ਖੜਾਇਆ ਸੀ।
ਹਾਂਜੀ।
ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਸੂਝਵਾਨ ਨੇ, ਵੋਟਰ ਬੜੇ ਸੁਚੇਤ ਨੇ। ਹੁਣ ਵੀ ਸੇਮ ਉਸੇ ਹੀ ਢੰਗ ਨਾਲ ਭਾਈ ਮਨਦੀਪ ਸਿੰਘ ਦੇ ਨਾਮ ਨਾਲ ਮਿਲਦਾ ਜੁਲਦਾ ਨਾਮ, ਬਿਲਕੁਲ ਸੇਮ ਹੀ ਮਨਦੀਪ ਸਿੰਘ ਨਾਂ ਦਾ ਵਿਅਕਤੀ ਖੜਾ ਕੀਤਾ। ਪਰ ਵੋਟਰ ਬਹੁਤ ਸੁਚੇਤ ਹੈ, ਸੋਸ਼ਲ ਮੀਡੀਆ ਦਾ ਟਾਈਮ ਹੈ, ਅੱਜ ਹਰ ਬੰਦੇ ਕੋਲ ਮੋਬਾਈਲ ਆ, ਹਰ ਬੰਦੇ ਤੱਕ ਇਹ ਗੱਲ ਪਹੁੰਚਦੀ ਹੈ। ਸੋ ਸਰਦਾਰ ਮਨਦੀਪ ਸਿੰਘ ਜੋ ਸਹੀ ਦੇ ਬ੍ਰਦਰ ਨੇ, ਉਹਨਾਂ ਨੂੰ ਬਿਲਕੁਲ ਫਰਕ ਨਹੀਂ ਪਏਗਾ ਪੰਥ, ਸਾਰਾ ਪੰਜਾਬ ਉਹਨਾਂ ਦੇ ਨਾਲ ਹੈ।
ਜੀ।
ਸਾਰੇ ਪੰਜਾਬ ਤੋਂ ਟੀਮਾਂ ਬਣਾ ਬਣਾ ਕੇ ਲੋਕ ਉਹਨਾਂ ਦਾ ਪ੍ਰਚਾਰ ਆਪ ਮੁਹਾਰੇ ਕਰ ਰਹੇ ਨੇ। ਮੈਂ ਕੱਲ੍ਹ ਵੀ ਉੱਥੇ ਸੀ, ਅੱਜ ਵੀ ਜਾ ਰਹੀ ਹਾਂ। ਸੋ ਮੈਨੂੰ ਨਹੀਂ ਲੱਗਦਾ ਨਿਸ਼ਾਨ ਸਿੰਘ ਜੀ ਇਸ ਗੱਲ ਦਾ ਕੋਈ ਬਹੁਤਾ ਫਰਕ ਪਏਗਾ।
ਜੀ ਭੈਣ ਜੀ, ਇੱਕ ਸਵਾਲ ਇੱਥੇ ਕਰਦੇ ਹਾਂ ਵੀ ਜਿਹੜੀਆਂ ਇਹ ਸਾਜ਼ਿਸ਼ਾਂ ਖੇਡੀਆਂ ਜਾਂਦੀਆਂ ਨੇ, ਕਿਉਂ ਕਰਦੇ ਨੇ? ਵੀ ਇਹਨਾਂ ਦੀ ਆਪਣੀ ਛਵੀ ਨਹੀਂ ਹੈਗੀ ਲੋਕਾਂ 'ਚ?
ਰਾਜਨੀਤੀ ਦਾ ਇੱਕ ਪਹਿਲਾ ਮੋਹਰਾ ਹੀ ਹੈ, ਸ਼ਾਮ ਦਾਮ ਦੰਡ ਭੇਦ।
ਹਾਂਜੀ।
ਉਹਨਾਂ ਦਾ ਹੱਕ ਕੰਮ ਹੈ। ਜਦੋਂ ਉਹਨਾਂ ਨੂੰ ਲੱਗ ਰਿਹਾ ਕਿ ਭਾਈ ਮਨਦੀਪ ਸਿੰਘ ਬਹੁਤ ਭਾਰੀ ਮਾਤਰਾ 'ਚ ਵੋਟਾਂ ਲੈ ਕੇ ਜਿੱਤਣਗੇ, ਨੈਚੁਰਲੀ ਉਹਨਾਂ ਦਾ ਬੁਖਲਾ ਜਾਣਾ।
ਜੀ,
ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਸੱਤਾ ਹੰਢਾਈਆਂ ਨੇ, ਚਾਹੇ ਕਾਂਗਰਸ ਹੈ, ਚਾਹੇ ਉਹ ਮਤਲਬ aam aadmi party ਹੈ, ਉਹਨਾਂ ਦਾ ਮਤਲਬ ਬੁਖਲਾ ਜਾਣਾ ਯਕੀਨੀ ਹੈ, ਨੈਚੁਰਲੀ ਹੈ, ਕਿਉਂਕਿ ਉਹਨਾਂ ਨੇ ਰਾਜ ਸੱਤਾ ਦਾ ਆਨੰਦ ਮਾਣਿਆ ਹੈ। ਤੇ ਜਦੋਂ ਰਾਜ ਸੱਤਾ ਖੁੱਸਦੀ ਹੈ ਫਿਰ ਉਹਨਾਂ ਨੂੰ ਇਹ ਕੁਛ ਵਾਪਰਦਾ ਨੈਚੁਰਲੀ ਹੈ ਇਹ। ਸੋ ਕੋਈ ਬਹੁਤਾ ਫਰਕ ਨਹੀਂ ਪਏਗਾ, ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਭਾਈ ਮਨਦੀਪ ਸਿੰਘ ਜੀ ਦੀ ਇੱਕ ਪਾਸੜ ਜਿੱਤ ਹੋ ਰਹੀ ਹੈ, ਲੋਕ ਆਪ ਮੁਹਾਰੇ ਚੱਲ ਪਏ ਨੇ। ਪੱਚੀ ਪਿੰਡਾਂ ਦੀਆਂ ਪੰਚਾਇਤਾਂ ਨੇ ਉਹਨਾਂ ਦੇ ਹੱਕ ਵਿੱਚ ਮਤੇ ਪਾ ਦਿੱਤੇ ਨੇ।
ਜੀ
ਜੀ।
ਸੋ ਬੀਬੀ ਜੀ, ਅਗਲਾ ਸਵਾਲ ਹੈਗਾ ਵੀ ਮੌਜੂਦਾ ਸਰਕਾਰ aam aadmi party ਦੇ ਵੱਲੋਂ ਜਿਹੜਾ ਉਮੀਦਵਾਰ ਤਰਨਤਾਰਨ ਦੇ ਵਿੱਚ ਐਲਾਨਿਆ ਖੜਾ ਕੀਤਾ ਹਰਮੀਤ ਸਿੰਘ ਸੰਧੂ, ਕਹਿੰਦੇ ਵੀ ਉਹਨਾਂ ਤੇ ਬੜੇ ਵੱਡੇ ਵੱਡੇ ਨਸ਼ਾ ਤਸਕਰੀ ਦੇ ਇਲਜ਼ਾਮ ਵੀ ਲੱਗੇ ਹੋਏ ਨੇ। ਸੋ ਇਹ ਸਾਰੇ ਜਿਹੜਾ ਸਿਸਟਮ ਇਹਨਾਂ ਨੇ ਰਚਿਆ ਜਾਂ ਉਮੀਦਵਾਰ ਖੜਾ ਕੀਤਾ ਹਰਮੀਤ ਸਿੰਘ ਸੰਧੂ ਨੂੰ, ਕਿਵੇਂ ਵੇਖਦੇ ਹੋ?
ਦੇਖੋ ਜੀ, ਇਲਜ਼ਾਮ ਤਾਂ ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਰਾਹੀਂ ਦੇਖੇ ਹੀ ਹੈ, ਪਰ ਜਿਹੜੀ ਫੇਲੀਅਰ ਹੋਈ ਹੈ ਨਾ bhagwant mann ਸਾਹਿਬ ਦੀ ਪਾਰਟੀ ਦੀ, ਉਹ ਆਪਣੇ ਸਾਹਮਣੇ ਹੈ। ਹੁਣ ਹੜ੍ਹਾਂ ਦੇ ਦੌਰਾਨ ਤਰਨਤਾਰਨ ਦਾ ਹੀ ਏਰੀਆ ਹੜ੍ਹਾਂ ਤੋਂ ਪੀੜਤ ਸੀ।
ਹਾਂਜੀ।
ਤੁਸੀਂ ਸੂਝਵਾਨ ਹੋ ਕਿ ਕਿੰਨੇ ਪਰਸੈਂਟ ਇਹਨਾਂ ਨੇ ਲੋਕਾਂ ਦੀ ਮਦਦ ਕੀਤੀ, ਪਰਸੈਂਟ ਵੀ ਨਜ਼ਰ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਹੀ ਸੀ, ਕਹਿੰਦੇ ਭਗਵੰਤ ਮਾਨ ਸਾਹਿਬ ਆਪਦਾ ਜਹਾਜ਼ ਤਾਂ ਛੱਡ ਗਏ, ਪਰ ਉਹਦਾ ਲਾਭ ਵੀ ਨਹੀਂ ਹੋਇਆ। ਸਗੋਂ ਜਦੋਂ ਹੈਲੀ ਛੱਤਾਂ ਤੇ ਆਇਆ, ਜਿਹੜੀਆਂ ਸੀ ਚਾਦਰਾਂ ਨਾਲ ਛਾਂ ਕਰਕੇ ਬੈਠੇ ਸੀ, ਉਹ ਚਾਦਰਾਂ ਵੀ ਪਾਟ ਗਈਆਂ। ਪੈਂਤੀ ਸੌ ਵੋਟਰਾਂ ਦਾ ਇੱਕ ਪਿੰਡ ਸੀ, ਉਹਦੇ ਵਿੱਚ ਪੰਜ ਪੈਕਟ ਸਿੱਟ ਕੇ ਗਏ, ਉਹ ਵੀ ਪਾਣੀ ਦੇ ਵਿੱਚ।
ਹਾਂਜੀ।
ਸੰਗਤਾਂ ਦੀ ਸੇਵਾ ਕੀਤੀ ਆਪਣੇ ਵਰਗੇ ਭੈਣ ਭਰਾਵਾਂ ਨੇ, ਵਾਰਿਸ ਪੰਜਾਬ ਨੇ, shiromani akali dal ਅੰਮ੍ਰਿਤਸਰ ਨੇ, ਸਰਦਾਰ ਮਾਨ ਦੀ ਪਾਰਟੀ ਵੱਲੋਂ ਸਰਦਾਰ ਬਲੇਰ ਜੀ, ਹਰਪਾਲ ਸਿੰਘ ਬਲੇਰ, ਪ੍ਰਕਾਸ਼ ਸਿੰਘ ਸੰਧੂ ਤੇ ਸਾਡੀਆਂ ਹੋਰ ਟੀਮਾਂ ਪਿੰਡਾਂ ਵਿੱਚ ਜਾ ਕੇ ਮੈਡੀਕਲ ਕੈਂਪ ਲਾਉਂਦੇ ਰਹੇ ਨੇ। ਹੁਣ ਵੀ ਉਹਨਾਂ ਨੇ ਪ੍ਰਬੰਧ ਕੀਤਾ ਕਿ ਜਿਹੜੇ ਸਾਡੇ ਵੀਰ ਅੱਗੋਂ ਕਣਕ ਦੀ ਬਿਜਾਈ ਕਰਨਗੇ, ਉਹਨਾਂ ਨੂੰ ਬੀਜ ਦੇਣਾ, ਉਹਨਾਂ ਨੂੰ ਹੋਰ ਸੁਵਿਧਾਵਾਂ ਦੇਣੀਆਂ। ਸੋ ਸਾਰੀਆਂ ਸੇਵਾਵਾਂ ਨਿਭਾਈਆਂ ਮਤਲਬ ਆਪਣੇ ਸਿੱਖ ਭਰਾਵਾਂ ਨੇ, ਖਾਲਸਾ ਏਡ ਨੇ, ਗਲੋਬਲ ਸਿੱਖ ਨੇ, ਤੇ ਈਵਨ ਕਿ ਬਹੁਤੀਆਂ ਸੇਵਾਵਾਂ ਤਾਂ ਐਤਕੀ ਲੁੱਟ ਕੇ ਲੈ ਗਏ ਪੰਜਾਬੀ ਸਿੰਗਰ। ਸੋ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦਾ ਕੋਈ ਯੋਗਦਾਨ ਹੜ੍ਹਾਂ ਦੇ ਦੌਰਾਨ ਰਿਹਾ ਹੋਵੇ। ਲੋਕ ਇਹਨਾਂ ਗੱਲਾਂ ਨੂੰ ਵੀ ਸੋਚਦੇ ਆ, ਕੱਲ੍ਹ ਦੀ ਗੱਲ ਹੀ ਅਜੇ ਕੋਈ ਬਹੁਤਾ ਸਮਾਂ ਨਹੀਂ ਹੋਇਆ, ਲੋਕਾਂ ਦੇ ਕਿੱਲਿਆਂ ਤੇ ਬੰਨੇ ਪਸ਼ੂ ਮਰ ਗਏ ਹੈ, ਲੋਕਾਂ ਨੇ ਆਪਦੀ ਜਾਨ ਮਸਾਂ ਬਚਾਈ ਔਰ ਤਿੰਨ ਲੱਖ ਕਿਊਸਿਕ ਪਾਣੀ ਛੱਡ ਦੇਣਾ ਮੂੰਹ ਨਾਲ ਕਹਿਣੀ ਗੱਲ ਹੈ। ਕੱਲ੍ਹ ਮੈਂ ਉੱਥੇ ਵਿਚਾਰ ਵਿਮਰਸ਼ ਕਰ ਰਹੀ ਸੀ ਤਾਂ ਮੈਨੂੰ ਨਾਲ ਵੀਰਾਂ ਨੇ ਦੱਸਿਆ ਕਿ ਅਠਾਸੀ ਤੋਂ ਵੀ ਜ਼ਿਆਦਾ ਭਿਆਨਕ ਹੜ੍ਹ ਸੀ। ਤੁਸੀਂ ਆਪਾਂ ਵੀਡੀਓ ਰਾਹੀਂ ਦੇਖਿਆ ਕਿ ਲੋਕਾਂ ਨੇ ਆਪਣੀ ਜਾਨ ਹੀ ਮਸਾਂ ਬਚਾਈ, ਲੋਕਾਂ ਦੇ ਦੋ ਦੋ ਕਰੋੜ ਦੇ ਘਰ। ਕੋਈ ਸਰਕਾਰ ਦੀ ਸਾਡੇ ਪ੍ਰਤੀ ਪਾਲਿਸੀ ਹੈ ਨਹੀਂ ਸੀਗੀ, ਨਾ ਸਾਡੀ ਕੋਈ ਭਾਈਵਾਲੀ ਆ ਭਾਖੜਾ ਮੈਨੇਜਮੈਂਟ ਬੋਰਡ ਵਿੱਚ, ਨਾ ਹੀ ਸਾਡਾ ਕੋਈ ਦਬਦਬਾ ਹੈ। ਜਿੰਨਾ ਜੀ ਚਾਹਣ ਉਹ ਪਾਣੀ ਛੱਡਣ, ਸਾਨੂੰ ਡੁਬੋਣ, ਸਾਨੂੰ ਰੱਖਣ, ਸਾਨੂੰ ਮਾਰਨ, ਉਹਨਾਂ ਦੀ ਮਰਜ਼ੀ ਹੈ। ਤੇਈ ਵਿੱਚ ਵੀ ਮੈਨ ਮੇਡ ਹੜ੍ਹ ਸੀ ਤੇ ਹੁਣ ਵੀ ਮੈਨ ਮੇਡ ਹੜ੍ਹ ਸੀ। ਸਰਕਾਰ ਬਿਲਕੁਲ ਫੇਲ ਹੋਈ ਹੈ। ਕਿਤੇ ਵੀ ਲੋਕਾਂ ਨੇ ਆਪ ਬੰਨ ਬਣਾਏ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ ਬੰਨ ਬਣਾਏ ਨੇ, ਲੋਕਾਂ ਨੇ ਆਪ ਬੰਨ ਮਜ਼ਬੂਤ ਕੀਤੇ, ਆਪ ਬੰਨ ਬਣਾਏ ਤੇ ਸਰਕਾਰ ਹਰ ਖੇਤਰ ਵਿੱਚ ਹੜ੍ਹਾਂ ਦੇ ਦੌਰਾਨ ਬਿਲਕੁਲ ਫੇਲ ਹੋਈ ਹੈ। ਇਹਨਾਂ ਦਾ ਇੱਕ ਐਮ ਐਲ ਏ ਜ਼ਰੂਰ ਦਿਸਿਆ ਧਾਲੀਵਾਲ, ਉਹਦੇ ਅਕਾਲ ਪੁਰਖ ਵਾਹਿਗੁਰੂ ਰਹਿਮਤਾਂ ਕਰਨਗੇ, ਉਹਨਾਂ ਨੂੰ ਜ਼ਰੂਰ ਉਸ ਸੇਵਾ ਦਾ ਫਲ ਮਿਲੇਗਾ।
ਸੋ ਬੀਬੀ ਜੀ, ਜਿਸ ਤਰ੍ਹਾਂ ਇਹਨਾਂ ਦਾ ਇੱਕ ਪਿੱਛੇ ਤੁਸੀਂ ਥੋੜ੍ਹਾ ਥੋੜ੍ਹਾ ਜ਼ਿਕਰ ਵੀ ਕੀਤਾ ਹੋਣਾ ਵੀ ਸਾਮ ਦਾਮ ਦੰਡ ਭੇਦ ਸਭ ਕੁਝ ਵਰਤਣਗੇ, ਕਹਿੰਦੇ ਵੀ ਮੌਜੂਦਾ ਸਰਕਾਰ ਦੇ ਕੋਲ ਪੈਸਾ ਵੀ ਬਹੁਤ ਹੁੰਦਾ ਲੋਕਾਂ 'ਚ ਵੰਡਣ ਵਾਸਤੇ ਤੇ ਅਫਸਰਾਂ ਤੇ ਪ੍ਰੈਸ਼ਰ ਵੀ ਬਹੁਤ ਹੁੰਦਾ ਹੈ, ਕਿ ਜਾਦੂ ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਚੱਲੇਗਾ ਉੱਥੇ?
ਬਿਲਕੁਲ ਨਹੀਂ ਚੱਲਦਾ ਜੀ। ਹੁਣ ਤੁਸੀਂ ਬਰਨਾਲੇ ਦੇਖ ਹੀ ਲਿਆ, ਬਰਨਾਲੇ ਵੀ ਜਿਮਨੀ ਸੀ, ਆਮ ਤੌਰ ਤੇ ਲੋਕਾਂ ਦਾ ਵਿਚਾਰ ਹੁੰਦਾ ਕਿ ਜਿਮਨੀ ਚੋਣ ਹਮੇਸ਼ਾ ਉੱਥੇ ਜਿਹੜੀ ਸਰਕਾਰ ਹੁੰਦੀ ਹੈ ਉਹੀ ਜਿੱਤਦੀ ਹੁੰਦੀ ਹੈ, ਪਰ ਸ਼ਾਮ ਦਾਮ ਦੰਡ ਭੇਦ ਇਹਨਾਂ ਨੂੰ ਸਿਸੋਦੀਆ ਸਾਹਿਬ ਕਹਿ ਕੇ ਗਏ ਨੇ ਮਤਲਬ ਬਿਲਕੁਲ ਪਬਲਿਕਲੀ, ਪਰ ਸ਼ਾਮ ਦਾਮ ਦੰਡ ਭੇਦ ਤਾਂ ਹਮੇਸ਼ਾ ਹੀ ਚੱਲਦਾ ਹੀ ਹੁੰਦਾ। ਪਰ ਜੋ ਲੋਕਾਂ ਦਾ ਫਤਵਾ ਉਹ ਸਰਦਾਰ ਮਨਦੀਪ ਸਿੰਘ ਨੂੰ ਜਾਏਗਾ। ਬਿਲਕੁਲ ਲੋਕ ਸੁਚੇਤ ਨੇ, ਇਹਨਾਂ ਦੀਆਂ ਚਾਲਾਂ ਸਮਝ ਚੁੱਕੇ ਨੇ। ਜੋ ਵੀ ਇਹਨਾਂ ਨੇ ਵਾਅਦੇ ਕਰੇ ਸੀ ਹਰ ਵਾਅਦੇ 'ਚ ਫੇਲ ਹੈ। ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਮਿਲਿਆ, ਨਾ ਕੋਈ ਨਸ਼ਾ ਬੰਦ ਹੋਇਆ, ਨਾ ਕੋਈ ਸਾਡੇ ਪੰਜਾਬ ਦਾ ਹੋਰ ਮਸਲਾ ਹੱਲ ਹੋਇਆ। ਬੀ ਐਸ ਐਫ ਪਹਿਲਾਂ ਸਾਡੇ ਮਤਲਬ ਬਾਰਡਰਾਂ ਤੇ ਹੁੰਦੀ ਸੀ, ਹੁਣ ਪੰਜਾਹ ਕਿਲੋਮੀਟਰ ਤੱਕ ਸਾਡੇ ਪੰਜਾਬ ਵਿੱਚ ਪ੍ਰਵੇਸ਼ ਕਰ ਗਈ, ਸਾਡੇ ਫਰੀਦਕੋਟ ਤੱਕ ਬੀ ਐਸ ਐਫ ਆ ਗਈ, ਜਿਨ੍ਹਾਂ ਦਾ ਸਾਡੇ ਨਾਲ ਕੋਈ ਸੱਭਿਆਚਾਰ ਨਹੀਂ ਰਲਦਾ, ਕੋਈ ਬੋਲੀ ਨਹੀਂ ਰਲਦੀ, ਕੋਈ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਅਕੀਦੇ ਕੀ ਹੈ, ਕਿਵੇਂ ਕਿਸੇ ਦੇ ਘਰ ਦੀ ਤਲਾਸ਼ੀ ਲੈਣੀ ਹੈ, ਕਿੱਥੇ ਸਾਡੇ ਗੁਟਕਾ ਸਾਹਿਬ ਪਏ ਨੇ, ਉਸ ਕਮਰੇ 'ਚ ਵੜਨਾ ਨਹੀਂ ਵੜਨਾ, ਬੂਟਾ ਸਮੇਤ ਵੜਨਾ। ਇਹ ਸਾਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਫੇਲ ਹੋਈ ਹੈ। ਸੱਠ ਹਜ਼ਾਰ ਕਰੋੜ ਰੁਪਇਆ ਅਸੀਂ ਸੈਂਟਰ ਤੋਂ ਲੈਣਾ ਹੋਵੇ, ਅਸੀਂ ਲੇਲੜੀਆਂ ਕੱਢ ਰਹੇ ਹੋਈਏ ਕਿ ਸਾਡੇ ਪੰਜਾਬ ਨੂੰ ਪੈਸਿਆਂ ਦੀ ਲੋੜ ਹੈ, ਸਾਡਾ ਹੀ ਟੈਕਸ ਦਾ ਪੈਸਾ ਉਹ ਨਹੀਂ ਵਾਪਸ ਆ ਰਿਹਾ। ਕੋਈ ਵੀ ਖੇਤਰ ਇਹੋ ਜਿਹਾ ਨਹੀਂ ਜਿੱਥੇ ਭਗਵੰਤ ਮਾਨ ਸਾਹਿਬ ਸਫਲ ਹੋਏ ਹੋਣ। ਇਹ ਕਹਿੰਦੇ ਸੀ ਸਾਡੀ ਸਰਕਾਰ ਸੱਥਾਂ ਤੇ ਚੱਲੂਗੀ, ਮੇਰੇ ਮੋਢੇ ਤੇ ਹੱਥ ਰੱਖ ਲਿਓ, ਮੈਂ ਗਰੀਬ ਘਰ ਦਾ ਬੱਚਾ, ਹਰਾ ਪੈਨ ਤੁਹਾਡੇ ਲਈ ਚੱਲੂ, ਬਿਲਕੁਲ ਫੇਲ। ਔਰ ਜਿਹੜਾ ਇਹ ਕਹਿੰਦੇ ਸੀ ਕਿ ਤੁਹਾਨੂੰ ਰੇਤਾ ਬਿਲਕੁਲ ਸਸਤਾ ਮਿਲੇਗਾ, ਸ਼ਰਾਬ ਦੀ ਐਕਸਾਈਜ਼ ਤੋਂ ਸਾਨੂੰ ਵੀਹ ਹਜ਼ਾਰ ਕਰੋੜ ਆਏਗਾ, ਸਾਰੇ ਇਹਨਾਂ ਦੀਆਂ ਝੂਠੀਆਂ ਗੱਲਾਂ ਸੀ।
ਬਿਲਕੁਲ ਇਹ ਖਤਮ ਹੋ ਚੁੱਕੇ ਨੇ, ਬਿਲਕੁਲ ਲੋਕਾਂ ਨੇ ਇਹਨਾਂ ਨੂੰ ਨਕਾਰਤਾ ਤੇ ਹੁਣ ਜਿਮਨੀ ਚੋਣ ਇਸ ਗੱਲ ਲਈ ਬਿਲਕੁਲ ਸ਼ਾਦੀ ਭਰੇਗੀ ਕਿ ਲੋਕ ਜਦੋਂ ਪੰਥ ਉੱਠ ਖੜੇ, ਸਿੱਖ ਕੌਮ ਜਾਗ ਪਵੇ ਤੇ ਸਿੱਖ ਕੌਮ ਜਦੋਂ ਜਾਗਦੀ ਹੈ ਫਿਰ ਉਹ ਮਤਲਬ ਆਪਣਾ ਕ੍ਰੈਡਿਟ ਆਪਣੇ ਸਿੱਖਾਂ ਨੂੰ ਦਿੰਦੀ ਹੈ। ਤੁਸੀਂ ਇਹ ਖਡੂਰ ਸਾਹਿਬ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸਰਦਾਰ ਮਾਨ ਨੂੰ ਉੱਨੀ ਸੌ ਉਨਾਨਵੇਂ ਚ ਇਸੇ ਤਰਨਤਾਰਨ ਹਲਕੇ ਨੇ ਪੰਜ ਲੱਖ ਵੋਟਾਂ ਦੇ ਮਾਰਜਨ ਨਾਲ ਜਿਤਾਇਆ ਸੀ।
ਜੀ
ਸਰਦਾਰ ਮਾਨ ਨੂੰ ਭਾਗਲਪੁਰ ਦੀ ਜੇਲ੍ਹ ਚੋਂ ਕਢਾਇਆ ਸੀ।
ਜੀ
ਉਹੀ ਅਣਖੀ ਲੋਕ ਨੇ। ਪਿਛਲੇ ਸਮੇਂ 'ਚ ਇਹਨਾਂ ਨੇ ਅੰਮ੍ਰਿਤਪਾਲ ਨੂੰ ਕਿੰਨਾ ਭਾਰੀ ਬਹੁਮਤ ਦਿੱਤਾ ਤੇ ਹੁਣ ਭਾਈ ਮਨਦੀਪ ਸਿੰਘ ਨੂੰ ਵੀ ਉਵੇਂ ਭਾਰੀ ਬਹੁਮਤ ਦੇਣਗੇ।
ਹਾਂਜੀ
ਮੈਂ ਖੁਦ ਹਾਲਾਤ ਵੇਖ ਰਹੀ ਹਾਂ, ਜਾ ਰਹੀ ਹਾਂ ਪਿੰਡਾਂ 'ਚ, ਲੋਕ ਹੱਥਾਂ ਤੇ ਚੱਕ ਲੈਂਦੇ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਦੀ ਵੀ ਲੋੜ ਨਹੀਂ, ਸਾਡੀਆਂ ਵੋਟਾਂ ਬਿਲਕੁਲ ਸਰਦਾਰ ਮਨਦੀਪ ਸਿੰਘ ਨੂੰ ਪੈਣਗੀਆਂ।
ਜੀ ਜੀ। ਸੋ ਬੀਬੀ ਜੀ, ਮੈਂ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਵੀ ਸੁਖਪਾਲ ਖਹਿਰਾ ਨੇ ਇੱਕ ਇਲਜ਼ਾਮ ਲਾਇਆ ਸੀ ਵੀ ਪੈਂਤੀ ਤੋਂ ਚਾਲੀ ਕਰੋੜ ਰੁਪਏ ਹਰਪਾਲ ਚੀਮਾ ਦਿੱਲੀ ਦਿੰਦੇ ਨੇ ਫੈਕਟਰੀਆਂ ਤੋਂ ਲੈ ਕੇ ਪੰਜਾਬ ਦੀ ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਹੈਗੀਆਂ ਨੇ। ਸੋ ਇਹ ਕਿਵੇਂ ਲੱਗਦਾ ਤੁਹਾਨੂੰ?
ਬਿਲਕੁਲ ਦਿੰਦੇ ਹੋਣਗੇ ਜੀ। ਤੁਸੀਂ ਇਹ ਦੇਖੋ ਵੀ ਬੁੱਢਾ ਨਾਲਾ ਹੈ ਜਿਹੜਾ, ਉਹ ਬੁੱਢਾ ਦਰਿਆ ਸੀ, ਉਹਨੂੰ ਬੁੱਢਾ ਨਾਲਾ ਬਣਾਤਾ, ਕੈਮੀਕਲ ਇੰਨਾ ਪੰਜਾਬ ਦੇ ਵਿੱਚ ਪੈ ਰਿਹਾ ਹੈ ਤੇ ਕਿਉਂ ਨਹੀਂ ਇਹ ਹਟਾਉਂਦੇ?
ਜੀ ਹਾਂਜੀ
ਇਹੀ ਭਗਵੰਤ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਸੀ, ਸਾਡੇ ਨਾਲ ਖੜਦੇ ਸੀ, ਸਾਡੀਆਂ ਗੱਲਾਂ ਮਤਲਬ ਸਹਿਮਤ ਹੁੰਦੇ ਸੀ ਸਾਡੇ ਲੋਕਾਂ ਕਿ ਅੱਜ ਕੀ ਹੋ ਗਿਆ ਇਹਨਾਂ ਨੂੰ?
ਜੀ
ਸਾਡਾ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਅਸੀਂ ਧਰਤੀ ਹੇਠਲਾ ਪਾਣੀ ਪੀ ਰਹੇ ਹਾਂ, ਸਾਡਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਤੇ ਦਿੱਲੀ ਨੂੰ ਦਿੱਤਾ ਜਾ ਰਿਹਾ। ਸੋ ਇਹ ਗੱਲਾਂ ਜੋ ਇਲਜ਼ਾਮ ਖਹਿਰਾ ਸਾਹਿਬ ਨੇ ਲਾਏ ਆ, ਮੈਨੂੰ ਨਹੀਂ ਲੱਗਦਾ ਵੀ ਉਹ ਝੂਠੇ ਹੋਣਗੇ, ਹੋਣਗੇ ਸੱਚੇ।
ਜੀ ਜੀ
ਕਿਉਂਕਿ ਤੁਸੀਂ ਇਹ ਦੇਖੋ ਵੀ ਫੈਕਟਰੀਆਂ ਵਾਲੇ ਆਪਦਾ ਕੈਮੀਕਲ ਡਾਂਗ ਦੇ ਜ਼ੋਰ ਨਾਲ ਪਾ ਰਹੇ ਨੇ ਤੇ ਜਿਹੜੇ ਸਾਡੇ ਮਤਲਬ ਪੰਜਾਬ ਵਿੱਚ ਆ ਜੀਰਾ ਫੈਕਟਰੀ ਕਿਵੇਂ ਉਹਨਾਂ ਮੁੰਡਿਆਂ ਨੇ ਆਪਦੇ ਲੋਕਾਂ ਦੇ ਸਹਿਯੋਗ ਨਾਲ ਮਤਲਬ ਬੰਦ ਕਰਾਤੀ ਜੀਰਾ ਸ਼ਰਾਬ ਫੈਕਟਰੀ, ਨਹੀਂ ਤਾਂ ਇਹ ਸਰਕਾਰਾਂ ਹੀ ਸਫਲ ਹੁੰਦੀਆਂ ਰਹੀਆਂ, ਚੋਰ ਤੇ ਕੁੱਤੀ ਰਲੇ ਹੋਏ ਨੇ।
ਜੀ ਹਾਂਜੀ ਜੀ।
ਕਰੋੜਾਂ ਦਾ ਇਹਨਾਂ ਦਾ ਨੈਕਸਸ ਚੱਲਦਾ, ਕਰੋੜਾਂ ਦੀ ਰਿਸ਼ਵਤ ਚੱਲਦੀ ਹੈ। ਤੁਸੀਂ ਇਹ ਦੇਖੋ ਵੀ ਹੁਣ ਪੰਜਾਬ ਦਾ ਹਾਲਾਤ ਕੀ ਹੈ, ਧਰਤੀ ਹੇਠਲਾ ਪਾਣੀ ਅਸੀਂ ਬੜੇ ਭਾਰੀ ਕੈਮੀਕਲ ਨੇ, ਕੈਂਸਰ ਦੇ ਤੱਤ ਨੇ ਤੇ ਸਾਡਾ ਆਪਦਾ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਹੈ, ਗੰਧਲਾ ਕੀਤਾ ਜਾ ਰਿਹਾ, ਉਹਦੇ ਵਿੱਚ ਫੈਕਟਰੀਆਂ ਦਾ ਕੈਮੀਕਲ ਪਾਇਆ ਜਾ ਰਿਹਾ ਹੈ। ਸੋ ਇਹ ਗੱਲਾਂ ਮੈਨੂੰ ਲੱਗਦਾ ਹੈ ਵੀ ਰਲੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਚੱਲ ਸਕਦੀਆਂ।
ਜੀ। ਸੋ ਬੀਬੀ ਜੀ, ਅਗਲਾ ਸਵਾਲ ਹੈਗਾ ਵੀ shiromani akali dal ਬਾਦਲ ਦੇ ਵੱਲੋਂ ਧਰਮੀ ਫੌਜੀ ਪਰਿਵਾਰ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਖੜਾ ਕੀਤਾ ਤਰਨਤਾਰਨ ਤੋਂ। ਸੋ ਸੁਖਬੀਰ ਬਾਦਲ ਵੀ ਇਹ ਗੱਲ ਕਹਿੰਦੇ ਵੀ ਇਹ ਵੀ ਸਾਡਾ ਵੀ ਪੰਥਕ ਉਮੀਦਵਾਰ ਹੈਗਾ ਤੇ ਸਾਡੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਪਹਿਲੀ ਗੱਲ ਤਾਂ ਸੁਖਬੀਰ ਬਾਦਲ ਨੂੰ ਪੰਥ ਕਹਿਣਾ ਹੀ ਬਹੁਤ ਮਾੜੀ ਗੱਲ ਹੈ, ਕਿਉਂਕਿ ਆਪਾਂ ਨੂੰ ਇਹਨਾਂ ਦਾ ਕਿਰਦਾਰ ਬਣ ਪਤਾ ਲੱਗ ਚੁੱਕਿਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਦੇ ਸਮੇਂ ਵਿੱਚ ਹੋਈ, ਪੁਲਿਸ ਅਣਪਛਾਤੀ ਹੋ ਗਈ, ਦੋ ਸਿੰਘ ਸ਼ਹੀਦ ਕਰਤੇ। ਤੇ ਇਹਨਾਂ ਨੂੰ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਵੀ ਧਰਮੀ ਫੌਜੀ ਜਦੋਂ ਬੈਰਕਾਂ ਛੱਡੀਆਂ ਸੀ ਉਸ ਗੱਲ ਨੂੰ ਚਾਲੀ ਸਾਲ ਹੋ ਗਏ, ਉਸ ਤੋਂ ਬਾਅਦ ਕਿੰਨੇ ਵਾਰੀ ਤੁਹਾਡੇ ਪਿਤਾ ਜੀ ਮੁੱਖ ਮੰਤਰੀ ਬਣੇ ਰਹੇ?
ਜੀ
ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਤਾਂ ਹੁਣ ਤਾਜ਼ਾ ਹੀ ਬਣੇ ਰਹੇ ਹੈ। ਤੁਹਾਡੀ ਬੀਬਾ ਹਰਸਿਮਰਤ ਕੌਰ ਵੱਡੀ ਮਿਨਿਸਟਰ ਬਣੀ ਰਹੀ ਹੈ ਸੈਂਟਰ 'ਚ, ਤੇ ਤੁਸੀਂ ਧਰਮੀ ਫੌਜੀਆਂ ਦੇ ਇੱਕ ਪੈਸੇ ਦਾ ਵੀ ਕਦੇ ਨਹੀਂ ਕੁਝ ਸਵਾਰਿਆ।
ਜੀ ਹੂੰ ਜੀ।
ਧਰਮੀ ਫੌਜੀ ਰਿਕਸ਼ਾ ਵੀ ਚਲਾਉਂਦੇ ਰਹੇ darbar sahib ਦੇ ਬਾਹਰ, ਅਸੀਂ ਆਪ ਦੇਖੇ ਹੈ। ਤੇ ਤੁਸੀਂ ਧਰਮੀ ਫੌਜੀਆਂ ਦਾ ਅਜੇ ਤੱਕ ਸਵਾਰਿਆ ਹੀ ਕੀ ਹੈ? ਖੁਦ ਰਾਜ ਭਾਗ ਹੰਡਾਏ ਨੇ, ਸੈਂਟਰ 'ਚ ਮਿਨਿਸਟਰੀਆਂ ਹੰਡਾਈਆਂ, ਤੇ ਮੁੱਖ ਮੰਤਰੀ ਕੋਲ ਥੋੜਾ ਕੁਝ ਹੁੰਦਾ ਦੇਣ ਨੂੰ।
ਜੀ
ਕੁਛ ਵੀ ਨਹੀਂ ਦਿੱਤਾ ਧਰਮੀ ਫੌਜੀਆਂ ਨੂੰ। ਅੱਜ ਇੱਕ ਮੁੱਦਾ ਕੱਢ ਲੈਂਦੇ ਨੇ ਤੇ ਧਰਮੀ ਫੌਜੀ ਤਾਂ ਅੱਜ ਸਾਡੇ ਸਤਿਕਾਰਯੋਗ ਨੇ, ਤੇ ਇਹਨਾਂ ਨੂੰ ਪੁੱਛੋ ਜਦੋਂ ਬੀਬੀ ਖਾਲੜਾ ਜੀ ਖੜੇ ਸੀ ਉਦੋਂ ਇਹਨਾਂ ਦੇ ਮੁਕਾਬਲੇ ਆਪਦਾ ਕੈਂਡੀਡੇਟ ਖੜਾਇਆ।
ਹਾਂਜੀ
ਬਾਦਲ ਕੇ ਤਾਂ ਪੰਥ ਕਦੇ ਨਾ ਸੀ ਤੇ ਨਾ ਹੈਗੇ ਤੇ ਨਾ ਹੋ ਸਕਦੇ ਨੇ।
ਜੀ। ਸੋ ਬੀਬੀ ਜੀ, ਅਗਲਾ ਸਵਾਲ ਹੈਗਾ ਵੀ ਤਰਨਤਾਰਨ ਦੀ ਸੀਟ ਨੂੰ ਲੈ ਕੇ ਸਿੱਖ ਜਥੇਬੰਦੀਆਂ ਦਾ ਰੁਖ ਕਿਵੇਂ ਲੱਗਦਾ ਤੁਹਾਨੂੰ? ਜਿਵੇਂ ਕਿ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਨੂੰ akali dal ਵਾਰਸ ਪੰਜਾਬ ਨੇ ਖੜਾ ਕੀਤਾ ਤੇ ਸਪੋਰਟ ਮਿਲ ਰਹੀ ਹੈ।
ਬਿਲਕੁਲ ਵਧੀਆ ਜਿੱਤ ਹੋਊਗੀ ਜੀ। ਸਾਰੀਆਂ ਜਥੇਬੰਦੀਆਂ ਪੂਰੀ ਤਰ੍ਹਾਂ ਨਾਲ ਜੁਟੀਆਂ ਹੋਈਆਂ ਨੇ, ਚਾਹੇ ਉਹ ਵਾਰਿਸ ਪੰਜਾਬ ਹੈ, ਚਾਹੇ shiromani akali dal ਅੰਮ੍ਰਿਤਸਰ ਸਾਹਿਬ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਸਾਡੀ ਪੀਏਸੀ ਦੀ ਮੀਟਿੰਗ ਕੀਤੀ ਸੀ, ਸਾਨੂੰ ਸਾਰਿਆਂ ਨੂੰ ਸਾਡੇ ਡਿਊਟੀਆਂ ਸਮਝਾ ਦਿੱਤੀਆਂ ਨੇ। ਬਹੁਤ ਬਾਖੂਬੀ ਅਸੀਂ ਉੱਥੇ ਆਪਣਾ ਰੋਲ ਅਦਾ ਕਰ ਰਹੇ ਹਾਂ। ਚਾਹੇ ਗਿਆਨੀ ਹਰਪ੍ਰੀਤ ਸਿੰਘ ਦਾ ਸਾਰਾ ਪੰਥ ਇਕਜੁੱਟ ਹੋਇਆ ਹੋਇਆ, ਚਾਹੇ ਗੁਰਦੀਪ ਸਿੰਘ ਬਠਿੰਡਾ ਜੀ ਨੇ ਯੂਨਾਈਟਿਡ akali dal ਵਾਲੇ, ਚਾਹੇ ਉਹ ਭਾਈ ਬੂਟਾ ਸਿੰਘ ਰਣਸ਼ੀਰ ਨੇ, ਸਾਰਾ ਪੰਥ ਇਕਜੁੱਟ ਹੋ ਚੁੱਕਿਆ ਤੇ ਬਿਲਕੁਲ ਭਾਈ ਮਨਦੀਪ ਸਿੰਘ ਦੀ ਜਿੱਤ ਹੋਵੇਗੀ।
ਜੀ ਜੀ। ਸੋ ਬੀਬੀ ਜੀ, ਅਗਲਾ ਸਵਾਲ ਹੈਗਾ ਵੀ akali dal ਵਾਰਸ ਪੰਜਾਬ ਦੇ ਕੀ ਖਡੂਰ ਸਾਹਿਬ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨ ਦਾ ਇਤਿਹਾਸ ਤਰਨਤਾਰਨ ਦੇ ਵਿੱਚ ਵੀ ਦੁਹਰਾਉਣਗੇ?
ਬਿਲਕੁਲ ਦੁਹਰਾਇਆ ਜਾਊਗਾ ਜੀ, ਦੁਹਰਾਇਆ ਗਿਆ, ਕੋਈ ਉਹ 'ਚ ਦੋ ਰਾਵਾਂ ਹੀ ਨਹੀਂ ਰਹਿ ਗਈਆਂ, ਸ਼ੱਕ ਨਹੀਂ ਰਹਿ ਗਿਆ, ਬਿਲਕੁਲ ਜਿੱਤ ਹੋ ਚੁੱਕੀ ਹੈ।
ਜੀ। ਸੋ ਬੀਬੀ, ਜਿਸ ਤਰ੍ਹਾਂ ਜਿਹੜਾ ਨਵ ਸਰਜੀਤ shiromani akali dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਫੈਸਲਾ ਲਿਆ ਹੈ ਤਰਨਤਾਰਨ ਜਿਮਨੀ ਚੋਣ ਦੇ ਹੱਕ 'ਚ, ਤੁਹਾਨੂੰ ਕਿਵੇਂ ਲੱਗਦਾ?
ਸਹੀ ਫੈਸਲਾ ਜੀ, ਹੱਕ ਹੀ ਬਣਦਾ ਸੀ, ਫੇਰ ਹੀ ਉਹ ਪਿੰਡਾਂ 'ਚ ਲੋਕਾਂ 'ਚ ਵਿਚਰਨਗੇ। ਹੁਣ ਤੱਕ ਉਹ badal dal ਦਾ ਰਲ ਕੇ ਮਲਾਈਆਂ ਖਾਂਦੇ ਰਹੇ ਨੇ, ਲੋਕਾਂ 'ਚ ਉਹਨਾਂ ਦਾ ਵਕਾਰ ਖਤਮ ਹੋ ਚੁੱਕਿਆ ਸੀ। ਇਸ ਫੈਸਲੇ ਨਾਲ ਤਾਂ ਉਹਨਾਂ ਦਾ ਸਗੋਂ ਲੋਕਾਂ 'ਚ ਵਕਾਰ ਬਣਿਆ।
ਜੀ ਜੀ। ਇੱਥੇ ਇੱਕ ਭੈਣ ਜੀ ਸਵਾਲ ਹੈ ਵੀ ਜਿਹੜੇ ਵਿਰੋਧੀ ਲੋਕ ਇਹ ਗੱਲ ਕਹਿੰਦੇ ਨੇ ਵੀ ਇਹਨਾਂ ਦਾ ਕੁਝ ਤਾਰਾਂ ਕਿਤੇ ਹੋਰ ਜੁੜੀਆਂ ਲੱਗਦੀਆਂ ਹੈਗੀਆਂ, ਇਹ ਸਭ ਕੁਝ ਏਜੰਸੀਆਂ ਦੇ ਥਰੂ ਹੋ ਰਿਹਾ ਜੀ।
ਕਿੰਨਾਂ ਦੀਆਂ ਤਾਰਾਂ? ਗਿਆਨੀ ਹਰਪ੍ਰੀਤ ਸਿੰਘ ਦੀਆਂ।
ਵਾ ਗਿਆਨੀ ਹਰਪ੍ਰੀਤ ਸਿੰਘ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਤਾਰਾਂ ਕਹਿੰਦੇ ਵੀ ਹੋਰ ਪਾਸੇ ਜੁੜੀਆਂ ਹੋਈਆਂ।
ਉਹ ਦੇਖੋ ਜੀ, ਇਹ ਤਾਂ ਕਹੀ ਦਾ ਹੀ ਹੁੰਦਾ, ਤੁਹਾਡੀ ਆਪਾਂ ਨੂੰ ਕਹਿੰਦੇ ਜੁੜੀਆਂ ਵੇ, ਤੇ ਆਪਾਂ ਇਹਨਾਂ ਦੀਆਂ ਜੁੜੀਆਂ ਆਲਰੇਡੀ ਦੇਖ ਚੁੱਕੇ ਹਾਂ। ਹੁਣ ਤੱਕ ਭਾਜਪਾ ਨਾਲ ਯਾਰੀ ਰਹੀ ਹੈ ਤੇ ਭਾਜਪਾ ਦੇ ਆਰ ਐਸ ਐਸ ਅੱਡ ਚੀਜ਼ ਹੈ।
ਜੀ
ਭਾਜਪਾ ਨੂੰ ਇਹ ਕਹਿੰਦੇ ਸੀ ਸਾਡਾ ਪਤੀ ਪਤਨੀ ਦਾ ਰਿਸ਼ਤਾ, ਆਪਾਂ ਦੂਜਿਆਂ ਤੇ ਤਾਂ ਸ਼ੱਕ ਕਰਦੇ ਹਾਂ, ਉਹ ਸਮੇਂ ਦੇ ਗਰਭ 'ਚ ਰਿਜ਼ਲਟ ਨੇ, ਤੇ ਇਹਨਾਂ ਨੂੰ ਤਾਂ ਆਪਾਂ ਵੇਖਿਆ ਹੀ ਹੈ।
ਜੀ।
ਹੁਣ ਤੱਕ ਤਾਂ ਉਹਨਾਂ ਨਾਲ ਰਹੀ ਇਹਨਾਂ ਦੀ ਸਾਂਝ, ਤੇ ਹੁਣ ਵੀ ਇਹ ਤਰਲੋ ਮੱਛੀ ਹੋਏ ਵੇ ਨੇ ਉਹਨਾਂ ਨਾਲ ਸਾਂਝ ਪਾਉਣ ਨੂੰ। ਤੇ ਭਾਜਪਾ ਤੇ ਆਰ ਐਸ ਐਸ ਅੱਡ ਚੀਜ਼ ਥੋੜ੍ਹੀ ਹੈ, ਇੱਕੋ ਹੀ ਸਿੱਕੇ ਦੇ ਦੋ ਪਾਸੇ ਹੈ।
ਹੂੰ ਜੀ।
ਏਜੰਸੀਆਂ ਕੌਣ ਚਲਾ ਰਿਹਾ? ਮੋਦੀ। ਤੇ ਮੋਦੀ ਨਾਲ ਇਹਨਾਂ ਦੀ ਹੁਣ ਤੱਕ ਭਾਈਵਾਲੀ ਰਹੀ ਹੈ, ਹੁਣ ਵੀ ਪਾਉਣ ਨੂੰ ਇਹ ਬਿਲਕੁਲ ਮਤਲਬ ਉਤਾਵਲੇ ਨੇ, ਕੋਈ ਉਹ 'ਚ ਦੋ ਰਾਵਾਂ ਹੀ ਹੈ ਨਹੀਂ। ਦੂਜਿਆਂ ਤੇ ਤਾਂ ਇਹ ਇਲਜ਼ਾਮ ਲਾਉਂਦੇ ਨੇ ਨਾ, ਉਹ ਇਲਜ਼ਾਮ ਤਾਂ ਆਪਾਂ ਭਵਿੱਖ 'ਚ ਵੇਖਾਂਗੇ ਕੀ ਬਣਦਾ, ਤੇ ਝੂਠੇ ਇਲਜ਼ਾਮ ਲੱਗਦੇ ਹੀ ਹੁੰਦੇ ਆ ਜਦੋਂ ਕੋਈ ਬੰਦਾ ਸਫਲ ਹੁੰਦਾ।
ਜੀ ਜੀ। ਸੋ ਬੀਬੀ, ਜਿਸ ਤਰ੍ਹਾਂ ਸੁਖਬੀਰ ਬਾਦਲ ਹਰ ਸਟੇਜ ਤੇ ਇੱਕ ਹੀ ਗੱਲ ਕਹਿੰਦੇ ਵੀ ਏਜੰਸੀਆਂ ਇਹਨਾਂ ਦੇ ਪਿੱਛੇ ਕੰਮ ਕਰਦੀਆਂ, ਵੀ ਸਿੱਖ ਪੰਥ ਨੂੰ ਤੋੜ ਮਰੋੜ ਕਰਨਾ, shiromani akali dal ਨੂੰ ਤੋੜ ਮਰੋੜ ਕਰਨਾ।
ਦੇਖੋ ਜੀ, ਸੁਖਬੀਰ ਬਾਦਲ ਦੀਆਂ ਗੱਲਾਂ ਬੇਫਜ਼ੂਲ ਨੇ ਬਿਲਕੁਲ। ਸੁਖਬੀਰ ਬਾਦਲ ਨੇ ਕੌਮ ਦਾ ਨੁਕਸਾਨ ਕੀਤਾ, ਨੁਕਸਾਨ ਕੀਤਾ ਬਿਲਕੁਲ। ਸਿੱਖ ਕੌਮ ਉਹਨਾਂ ਨੂੰ ਸਮਝ ਚੁੱਕੀ ਹੈ। ਇਹਨਾਂ ਦਾ ਵੋਟ ਗ੍ਰਾਫ, ਵੋਟ ਬੈਂਕ ਛੇ ਪਰਸੈਂਟ ਸੁੱਕੜ ਗਿਆ।
ਕੋਟਕਪੂਰੇ ਇਹਨਾਂ ਨੇ ਸਿੱਖਾਂ ਨੂੰ ਕਿਵੇਂ ਚੌਂਕ ਵਿੱਚ ਕੁੱਟਿਆ, ਉਹ ਸਿੱਖ ਨਹੀਂ ਭੁੱਲ ਸਕਦੇ। ਕਿਵੇਂ ਇਹਨਾਂ ਨੇ ਪੁਲਿਸ ਨੂੰ ਪਛਾਤੀ ਕਰਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ। ਸੁਖਬੀਰ ਬਾਦਲ ਦੀ ਗੱਲ ਕਰਨੀ ਤਾਂ ਕੋਈ ਮਾਇਨੇ ਹੀ ਨਹੀਂ ਰੱਖਦੀ, ਕੋਈ ਸਿੱਖ ਕੌਮ ਉਹਨਾਂ ਦੀ ਗੱਲ ਨੂੰ ਸੀਰੀਅਸ ਨਹੀਂ ਲੈਂਦਾ।
ਜੀ। ਸੋ ਬੀਬੀ ਜੀ, ਇੱਕ ਪੱਤਰਕਾਰ ਦਾ ਦੂਜਾ ਉੱਥੇ ਸਰਵੇ ਸੀਗਾ ਤਰਨਤਾਰਨ ਹਲਕੇ ਦਾ, ਪਹਿਲੇ ਨੰਬਰ ਤੇ aam aadmi party ਨੂੰ ਵਿਖਾ ਰਹੇ ਸੀਗੇ, ਦੋ ਨੰਬਰ ਤੇ shiromani akali dal ਪਾਰਟੀ ਨੂੰ, ਇਸ ਤਰ੍ਹਾਂ ਤਿੰਨ ਨੰਬਰ ਤੇ ਭਾਈ ਮਨਦੀਪ ਸਿੰਘ ਨੂੰ ਵਿਖਾ ਰਹੇ ਸੀਗੇ। ਤੁਹਾਨੂੰ ਕਿਵੇਂ ਲੱਗਦਾ?
ਦੇਖੋ ਜੀ, ਸਰਵੇ ਤਾਂ ਆਪਾਂ ਨੂੰ ਪਤਾ ਕਿਵੇਂ ਹੁੰਦੇ ਆ, ਕੋਈ ਆਪਾਂ ਨੂੰ ਇਹ ਨਹੀਂ ਭੁਲੇਖੇ ਹੈਗੇ ਆ। ਸਰਵੇ ਤਾਂ ਦੇਖੋ ਆਪਾਂ ਸੌ ਬੰਦੇ ਦੇ ਰਾਏ ਲਈ, ਵਿੱਚੋਂ ਜਿਹੜੇ ਆਪਾਂ ਨੂੰ ਪਸੰਦ ਆ ਜਾਂ ਆਪਣੇ ਚੁਣਿੰਦੇ ਆ ਉਹਨਾਂ ਨੂੰ ਮੂਹਰੇ ਕੱਢ ਦਿਓ, ਇਹ 'ਚ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਜੀ। ਸੋ ਬੀਬੀ, ਸਵਾਲ ਹੈਗਾ ਵੀ ਜਿਵੇਂ ਤੁਹਾਡੀ ਪਾਰਟੀ ਵੱਲੋਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ, ਮੈਂ ਹੋ ਸਕਦਾ ਪ੍ਰਸ਼ਨ ਦੁਬਾਰਾ ਕਰ ਰਿਹਾ, ਵੀ ਇਲੈਕਸ਼ਨ ਸਮੇਂ ਉਮੀਦਵਾਰ ਦੇ ਕਾਗਜ਼ ਤੁਸੀਂ ਵਾਪਸ ਲਏ ਸੀਗੇ, ਹੁਣ ਤਰਨਤਾਰਨ ਜਿਮਨੀ ਚੋਣ ਵਾਸਤੇ ਵੀ ਤੁਸੀਂ ਹਾਂ
ਜੀ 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 ਅਸੀਂ ਹਰਪਾਲ ਸਿੰਘ ਬਲੇਰ ਸਾਡੇ ਕੈਂਡੀਡੇਟ ਸੀਗੇ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ ਕਾਗਜ਼ ਵਾਪਸ ਲਏ ਸੀ। ਕੱਲ੍ਹ ਵੀ ਅਸੀਂ ਪੂਰਾ ਮਤਲਬ ਸਮਰਥਨ ਦੇਣ ਵਾਸਤੇ ਉੱਥੇ ਆਪਣੇ ਕੋਈ ਨੰਬਰਦਾਰ ਸੀ ਲੱਖਾ ਜੀ, ਉਹਨਾਂ ਨੇ ਕਾਗਜ਼ ਵਾਪਸ ਲਏ ਨੇ ਸਾਡੇ ਹੀ ਉਪਰਾਲੇ ਸਦਕਾ, ਭਾਈ ਬਲੇਰ ਸਾਹਿਬ ਦੇ ਉਪਰਾਲੇ ਸਦਕਾ।
ਜੀ
ਉਹਨਾਂ ਨੂੰ ਵੀ ਅਸੀਂ ਕੱਲ੍ਹ ਮਨਦੀਪ ਸਿੰਘ ਜੀ ਦੇ ਹੱਕ ਵਿੱਚ ਬਹਾਇਆ।
ਜੀ
ਭਾਈ ਲੱਖਾ ਜੀ ਨੰਬਰਦਾਰ ਵੱਜਦੇ ਨੇ, ਪੂਰਾ ਨਾਮ ਮੇਰੇ ਸ਼ਾਇਦ ਵਿਸਰ ਗਿਆ, ਲਖਵਿੰਦਰ ਸਿੰਘ ਹੈ ਸ਼ਾਇਦ। ਕੱਲ੍ਹ ਉਹਨਾਂ ਨੇ ਕਾਗਜ਼ ਵਾਪਸ ਲਏ ਆ ਔਰ ਸਾਡੇ ਭਾਈ ਬਲੇਰ ਜੀ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਸੀ, ਬਹੁਤ ਵੱਡਾ ਉਹਨਾਂ ਦਾ ਸਾਰਾ ਮਤਲਬ ਉਹਨਾਂ ਨੂੰ ਪ੍ਰੇਰਨਾ ਦਿੱਤੀ।
ਜੀ ਜੀ। ਸੋ ਬੀਬੀ ਜੀ, ਮੈਂ ਅਖੀਰਲਾ ਸਵਾਲ ਕਰਦਾ ਵੀ ਰਾਜਾ ਵੜਿੰਗ ਦਾ ਬਿਆਨ ਸੀ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਸਾਨੂੰ ਖਾਲਿਸਤਾਨ ਦੀ ਕਹਿੰਦੇ ਲੋੜ ਨਹੀਂ ਹੈਗੀ। ਇਹ ਜਿਹੜਾ ਬਿਆਨ ਦਿੱਤਾ ਗਿਆ, ਇਸ ਦੇ ਪਿੱਛੇ ਦੀ ਕੀ ਕਾਰਨ ਹੋ ਸਕਦੇ ਨੇ, ਕਿਉਂ ਦਿੱਤਾ ਉਹਨਾਂ ਨੇ?
ਉਹ ਇੰਦਰਾ ਗਾਂਧੀ ਦਾ ਪੁੱਤ ਹੈ ਜੀ, ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ?
ਜੀ।
ਅਸੀਂ ਤੇ ਆਪਦਾ ਸਿੱਖ ਰਾਜ ਸਾਡਾ ਸੀਗਾ। ਇਹ ਜਦੋਂ ਤੁਸੀਂ ਜੰਗਨਾਮਾ ਪੜ੍ਹੋ, ਉਹਦੇ ਵਿੱਚ ਇਹ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਹਿੰਦੁਸਤਾਨ ਅੱਡ ਸੀ, ਪੰਜਾਬ ਅੱਡ ਸੀ। ਹਿੰਦੁਸਤਾਨ ਅਠਾਰਾਂ ਸੌ ਸਤਾਰਾਂ ਸੌ ਉਣੰਜਾ 'ਚ ਗੁਲਾਮ ਹੋਇਆ ਸੀ, ਅਠਾਰਾਂ ਸੌ ਉਨਤਾਲੀ 'ਚ ਗੁਲਾਮ ਹੋਏ ਅੰਗਰੇਜ਼ਾਂ ਦੇ, ਉਹ ਵੀ ਡੋਗਰਿਆਂ ਦੀ ਬਦਨੀਤੀ ਕਰਕੇ, ਡੋਗਰਿਆਂ ਦੀ ਗਦਾਰੀ ਕਰਕੇ। ਸੋ ਸਾਡਾ ਇਹਨਾਂ ਨਾਲ ਕਦੇ ਮੈਚਿੰਗ ਨਹੀਂ ਸੀ। ਅਸੀਂ ਤਾਂ ਇਹਨਾਂ ਦੇ ਭੇਚਲੇ ਜਾ ਕੇ ਇਹਨਾਂ ਦੇ ਨਾਲ ਰਹਿ ਗਏ ਤੇ ਇਹਨਾਂ ਨੇ ਸਾਡੇ ਨਾਲ ਬੜਾ ਬੈਡ ਬਿਹੇਵ ਕੀਤਾ, ਸਾਡੀਆਂ ਬੱਚੀਆਂ ਨੂੰ ਪੇਪਰ ਨਹੀਂ ਦੇਣ ਦਿੱਤੇ ਜਾਂਦੇ, ਕਕਾਰ ਲਾਹੁਣ ਲਈ ਮਜਬੂਰ ਕੀਤਾ ਜਾਂਦਾ। ਸੋ ਅਸੀਂ ਤਾਂ ਇਹਨਾਂ ਨੂੰ ਕੋਈ ਮਤਲਬ ਬਹੁਤਾ ਵਧੀਆ ਨਹੀਂ ਸਮਝਦੇ। ਜਦੋਂ ਜਿਨਾਹ ਸਾਹਿਬ ਨੂੰ ਮਿਲ ਗਿਆ ਸੀ ਪਾਕਿਸਤਾਨ, ਨਹਿਰੂ ਸਾਹਿਬ ਨੂੰ ਹਿੰਦੁਸਤਾਨ ਮਿਲ ਗਿਆ ਸੀ, ਤਾਂ ਸਾਨੂੰ ਵੀ ਸਿੱਖਸਤਾਨ ਮਿਲ ਜਾਣਾ ਸੀ। ਮਾਸਟਰ ਤਾਰਾ ਸਿੰਘ ਜੀ ਇਹਨਾਂ ਨਾਲ ਭੇਚਲੇ ਜਾ ਕੇ ਰਹਿ ਪਏ ਇਹਨਾਂ ਦੇ ਨਾਲ, ਤੇ ਜਸਟ ਬਾਅਦ ਹੀ ਵੱਲਭ ਭਾਈ ਪਟੇਲ ਨੇ ਡੀਸੀਆਂ ਨੂੰ ਸਰਕੂਲੇਸ਼ਨ ਜਾਰੀ ਕਰਕੇ ਕਿਹਾ ਸੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਸੋ ਰਾਜਾ ਵੜਿੰਗ ਨੂੰ ਅਸੀਂ ਕੋਈ ਚੰਗਾ ਨਹੀਂ ਸਮਝਦੇ, ਨਾ ਅਸੀਂ ਕੋਈ ਸਾਡਾ ਸਿੱਖ ਰਾਜ ਸੀ, ਸਾਨੂੰ ਚਾਹੀਦਾ ਅਸੀਂ ਲੈ ਕੇ ਰਹਾਂਗੇ।
ਬੀਬੀ ਜੀ, ਇੱਕ ਮੈਂ ਸਵਾਲ ਕਰਦਾ ਵੀ ਜਿਸ ਤਰ੍ਹਾਂ ਹਰੇਕ ਪਾਰਟੀ ਪੰਜਾਬ ਦੀ ਹੈਗੀ ਹੈ, ਉਹ ਇੱਕੋ ਹੀ ਗੱਲ ਸੋਚਦੀ ਵੀ ਸਾਨੂੰ ਕੁਰਸੀ ਚਾਹੀਦੀ ਹੈ, ਕੁਰਸੀ ਤੇ ਬੈਠਣਾ, ਲੇਕਿਨ ਜਿਹੜਾ ਸਾਢੇ ਚਾਰ ਲੱਖ ਕਰੋੜ ਦੇ ਕਰੀਬ ਕਰਜ਼ਾ ਹੈਗਾ ਪੰਜਾਬ ਦਾ, ਉਸ ਨੂੰ ਕੋਈ ਗਹਿਰਾਈ ਦੇ ਨਾਲ ਗੱਲ ਨਹੀਂ ਕਰਦਾ। ਜੇ ਤੁਹਾਡੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ, ਕੀ ਕਹੋ ਕਹੋਗੇ?
ਦੇਖੋ ਜੀ, ਕਰਪਸ਼ਨ ਹੈ, ਨਹੀਂ ਤਾਂ ਪੰਜਾਬ ਨੂੰ ਕੋਈ ਕਰਜ਼ੇ ਦੀ ਤਾਂ ਲੋੜ ਹੀ ਨਹੀਂ ਸੀ। ਜਿਹੜਾ ਇਹ ਕਰਜ਼ਾ ਕਹਿੰਦੇ ਆ ਨਾ, ਇਹ ਜਦੋਂ ਇਹਨਾਂ ਨੇ ਝੂਠ ਸਾਡੇ ਇੱਥੇ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਬੀ ਐਸ ਐਫ ਦੀਆਂ ਕੰਪਨੀਆਂ ਲਾਈਆਂ, ਸੀ ਆਰ ਪੀ ਐਫ ਲਾਈ, ਉਹ ਖਰਚਾ ਇਹਨਾਂ ਨੇ ਪਾਇਆ, ਉਹ ਸਰਕਾਰ ਦਾ ਹੱਕ ਵੀ ਨਹੀਂ ਬਣਦਾ ਸਾਡੇ ਤੋਂ ਲੈਣ ਦਾ।
ਨਹੀਂ, ਸਵਾਲ ਹੈਗਾ ਕਿ ਇਹਦਾ ਹੱਲ ਕੀ ਨਿਕਲੇਗਾ ਜਿਹੜਾ ਕਰਜ਼ਾ ਹਰੇਕ ਪੰਜਾਬੀ ਦੇ ਸਿਰ ਤੇ ਚੜ੍ਹਿਆ?
ਪਾਣੀਆਂ ਦਾ ਪੈਸਾ ਲੈਣਾ ਸੀ ਰਾਜਸਥਾਨ ਤੋਂ, ਹਰਿਆਣੇ ਤੋਂ, ਸਾਡਾ ਰਾਜ ਤਾਂ ਆਵੇ, ਅਸੀਂ ਸਾਰਾ ਕੁਝ ਕਰਾਂਗੇ।
ਜੀ।
ਜਦੋਂ ਸਾਡਾ ਰਾਜ ਆਇਆ, ਇਹ ਕਰਜ਼ਾ ਤਾਂ ਇੱਕ ਚੁਟਕੀ 'ਚ ਹੀ ਉਤਰ ਜਾਣਾ ਹੈ। ਕਰੋੜਾਂ ਅਰਬਾਂ ਖਰਬਾਂ ਰੁਪਈਏ ਅਸੀਂ ਰਾਜਸਥਾਨ ਤੋਂ ਲੈਣਾ, ਹਰਿਆਣੇ ਤੋਂ ਲੈਣਾ, ਦਿੱਲੀ ਤੋਂ ਲੈਣਾ, ਸਾਡਾ ਪਾਣੀ ਮੁਫਤ ਕਿਉਂ ਜਾਊਗਾ? ਅਸੀਂ ਰਾਜਸਥਾਨ ਤੋਂ ਪੱਥਰ ਪੈਸੇ ਲੈ ਕੇ ਲੈਂਦੇ ਹਾਂ।
ਜੀ ਜੀ। ਸੋ ਬੀਬੀ ਰਜਿੰਦਰ ਕੌਰ ਜੀ, ਜਿਸ ਤਰ੍ਹਾਂ ਤੁਸੀਂ ਤਰਨਤਾਰਨ ਜਿਮਨੀ ਚੋਣ ਦੇ ਵਾਸਤੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।